ਉਹ ਫਿਰੋਜ਼ਪੁਰ ਦੇ ਬਾਂਸੀ ਗੇਟ ਤੇ ਪੁਲਿਸ ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਉਧਰ ਸਾਡੀ ਟ੍ਰੈਫਿਕ ਜਿਹੜੀ ਹੈਗੀ ਹੈ ਪੁਲਿਸ, ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਗੇਟ ਤੇ। ਦੋ ਆਦਮੀ ਹੈ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ। ਉਹ ਮੌਕੇ ਤੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ, ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਹੱਥੋਂ ਪਾਈ ਹੋ ਗਈ, ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜ੍ਹੀ ਵਰਦੀ ਵੀ ਫਟ ਗਈ। ਅਸੀਂ ਜੋ ਵੀ ਬਣਦੀ ਕਾਰਵਾਈ, ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ।
ਗੁਰਮੀਤ ਸਿੰਘ ਜੀ, ਟਰੈਫਿਕ ਸਟਾਫ ਜੀ।
ਕੀ ਹੋਇਆ ਜੀ ਅੱਜ?
ਇਹ ਜੀ ਅੱਜ ਸ਼ਾਮ ਦੀ ਰੂਟੀਨ 'ਚ ਸਾਡੀ ਚੈਕਿੰਗ ਹੈ। ਉਹ ਇੱਥੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਤਾਂ ਜੇ ਇਸ ਪਾਸੇ ਖੜਾ ਸੀ, ਜੇ ਬੁੱਕਾਂ ਬੁੱਕਾਂ ਕੱਢਦਾ ਪਿਆ ਸੀ ਤੇ ਇੱਕ ਬੰਦਾ ਚਲਾਨ ਭਰਦਾ ਸੀ। ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਕਸ਼ਮੀਰ ਸਿੰਘ ਤੇ ਆਪਣਾ ਭਜਨ ਸਿੰਘ। ਉਧਰੋਂ ਕੋਈ ਬੰਦਾ ਆਇਆ, ਦੋ ਜਣੇ, ਸ਼ਰਾਬ ਪੀਤੀ ਸੀ ਬਹੁਤ ਉਹਨੇ। ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਹਿੰਦਾ, ਦੱਸੋ ਕੀ ਹੈ, ਇੱਥੇ ਤੁਸੀਂ ਲੱਗੇ ਹੋ, ਉੱਥੇ ਜਾਓ, ਫਲਾਨਾ ਕਰੋ। ਉਹ ਮੁਲਾਜ਼ਮ ਰੋਕਣ ਲੱਗੇ ਤੇ ਉਹਦੇ ਚਪੇੜ ਮਾਰੀ, ਮੁੜ ਕੇ ਉਹਨੇ ਮਾਰੀ, ਮੁੜ ਕੇ ਸਾਡੇ ਭੱਜਦਾ ਪਤਾ ਜਾ ਕੇ ਉਹਨੇ ਉਹਦੇ ਸ਼ੋਲਡਰ ਫੜ ਲਿਆ, ਪੱਟਤਾ ਜੀ, ਵਰਦੀ ਪਾੜਤੀ। ਪੀਐਚਈ ਦਾ ਮੁੰਡਾ ਸਾਡਾ ਕਸ਼ਮੀਰ ਸਿੰਘ ਜੀ, ਤੇ ਉਹਦੀ ਵਰਦੀ ਪਾੜਤੀ ਉਹਨੇ ਜੀ ਬੰਦੇ ਨੇ।
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹ ਬਸ ਜੀ, ਉਹਨੂੰ ਹੁਣ ਮੈਂ ਹੀ ਫੋਨ ਕਰਤਾ ਸੀ ਥਾਣੇ ਜੀ, ਥਾਣੇ ਐਸਐਚਓ ਸਾਹਿਬ ਦਾ ਸਟਾਫ ਆਇਆ ਜੀ, ਫੜ ਕੇ ਉਹਨੂੰ ਥਾਣੇ ਲੈ ਗਏ। ਬਾਕੀ ਵੇਖਦੇ ਜੀ ਅਗਲੀ ਕਾਰਵਾਈ ਕੀ ਹੁੰਦੀ ਹੈ।
ਇਹ ਜੀ ਆ ਰਹੇ ਜੀ, ਇੱਧਰੋਂ ਬੱਸ ਪਾਸੋਂ ਆ ਰਹੇ ਜੀ ਆਪਣੇ। ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਤੇ ਰੁਕੇ ਨੇ। ਰੁਕ ਕੇ ਜੀ ਕਹਿੰਦੇ, ਹਾਂ ਦੱਸੋ, ਤੁਸੀਂ ਇੱਥੇ ਕਿਹਨੂੰ ਪੁੱਛ ਕੇ ਨਾਕਾ ਲਾਇਆ? ਤੁਸੀਂ ਨਾਕਾ ਲਾ ਹੀ ਨਹੀਂ ਸਕਦੇ। ਹਾਂ, ਤੇ ਸ਼ਰਾਬ ਨਾਲ ਰੱਜੇ ਜੀ, ਦਾਰੂ ਨਾਲ ਪੀਤੀ ਹੋਈ ਏ। ਅਸੀਂ ਰੋਕਿਆ, ਦਾਰੂ ਪੀਤੀ, ਪੇਪਰ ਮੰਗੇ ਨੇ, ਕਹਿੰਦੇ ਕੋਈ ਪੇਪਰ ਨਹੀਂ ਜੇ, ਮੋਟਰਸਾਈਕਲ ਸਾਡਾ ਤੁਸੀਂ ਘਰੇ ਛੱਡ ਕੇ ਆਓਗੇ। ਪੇਪਰ ਥੱਲੇ ਉਤਰਦਿਆਂ ਨਾਲ ਹੀ ਗਲ ਪੈ ਗਏ ਨੇ। ਪਹਿਲੋਂ ਮੇਰੇ ਗਲ ਪੈ ਨੇ, ਫਿਰ ਦੂਜੇ ਮੁਲਾਜ਼ਮ ਦੇ ਪੈ ਨੇ, ਫਿਰ ਥਾਣੇਦਾਰ ਦੇ ਗਲ ਪੈ ਗਏ ਨੇ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਤੇ ਇਹਨਾਂ ਦੇ ਪਰਚਾ ਹੋਣਾ ਕਰਾਉਣਾ ਚਾਹੀਦਾ ਜੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡਾ ਨੁਕਸਾਨ ਇਹ ਵਰਦੀ ਆ, ਸ਼ੋਲਡਰ ਪਾੜ ਤੇ ਵਰਦੀ ਪਾੜਤੀ ਆ, ਬਟਨ ਤੋੜਤੇ ਜੀ, ਗਲ ਪੈ ਗਏ ਜੀ, ਮੁਲਾਜ਼ਮ ਦੇ ਸੱਟ ਲਾਤੀ ਇੱਕ ਦੇ ਜੀ।